ਇੱਕ ਲੜਕੀ ਦੇ ਸਮੇਤ 6 ਲੋਕ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ, ਜਿਹੜੇ ਖਾਂਦੇ ਤਾਂ ਭਾਰਤ ਦਾ ਨੇ ਪਰ ਗੁਣਗਾਨ ਪਾਕਿਸਤਾਨ ਦਾ ਗਾਉਂਦੇ ਨੇ, ਜਾਸੂਸੀ ਪਾਕਿਸਤਾਨ ਦੀ ਕਰਦੇ ਨੇ, ਜੋ ਰਹਿੰਦੇ ਤਾਂ ਭਾਰਤ ਦੇ ਵਿੱਚ ਨੇ ਪਰ ਦੋਸਤੀ ਯਾਰੀ ਪਾਕਿਸਤਾਨ ਦੇ ਨਾਲ ਨਿਭਾ ਰਹੇ ਸੀ। ਇਸ ਯੂਟਿਊਬਰ ਲੜਕੀ ਦੇ ਸਮੇਤ ਇਹ 6 ਲੋਕ ਆਖਿਰਕਾਰ ਪਾਕਿਸਤਾਨ ਦੇ ਲਈ ਜਾਸੂਸੀ ਕਿਵੇਂ ਕਰ ਰਹੇ ਸੀ, ਇਹ ਲੜਕੀ ਦਾ ਕਿਸ ਅਫਸਰ ਦੇ ਨਾਲ ਬਹੁਤ ਹੀ ਨਜ਼ਦੀਕੀ ਸੰਬੰਧ ਸੀ, ਸਾਰਾ ਕੁਝ ਦੱਸਾਂਗੇ। ਚੰਗਾ ਹੋਇਆ ਕਿ ਇਹ ਲੜਕੀ ਫੜੀ ਗਈ, ਨਹੀਂ ਤਾਂ ਪਤਾ ਨਹੀਂ ਕੀ ਹੋਣਾ ਸੀ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਇਸ ਸਮੇਂ ਭਾਰਤ ਅਤੇ ਪਾਕਿਸਤਾਨ ਦਾ ਤਣਾਅ ਵਾਲਾ ਮਾਹੌਲ ਹੈ, ਪਰ ਉਸ ਦੇ ਵਿਚਕਾਰ ਹੀ ਬਹੁਤ ਸਾਰੇ ਲੋਕ ਇਸ ਦਾ ਫਾਇਦਾ ਵੀ ਚੱਕ ਰਹੇ ਨੇ। ਇੱਕ ਲੜਕੀ ਜੋ ਹੈ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਸ ਦੇ ਨਾਲ 6 ਸਾਥੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਲੜਕੀ ਜਿਹੜੀ ਹੈ ਸੋਸ਼ਲ ਮੀਡੀਆ ਤੇ ਲੱਖਾਂ ਹੀ ਫਾਲੋਅਰਸ ਨੇ, ਪਰ ਇਹ ਪਾਕਿਸਤਾਨ ਦੀ ਜੋ ਹੈ ਉਹ ਗੁਣਗਾਨ ਗਾਉਂਦੀ ਸੀ ਆਪਣੇ ਸੋਸ਼ਲ ਮੀਡੀਆ ਤੇ ਅਤੇ ਪਾਕਿਸਤਾਨ ਦੇ ਨਾਲ ਜੋ ਹੈ ਜਾਸੂਸੀ ਦੇ ਵਿੱਚ ਵੀ ਸ਼ਾਮਲ ਸੀ, ਅਜਿਹੇ ਆਰੋਪ ਲਗਾ ਕੇ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜੀ ਹਾਂ, ਲੜਕੀ ਦਾ ਨਾਮ ਜੋਤੀ ਮਲਹੋਤਰਾ ਹੈ ਅਤੇ ਇਸ ਦੇ ਨਾਲ ਹੀ 6 ਜਣਿਆਂ ਨੂੰ ਹੋਰ ਗ੍ਰਿਫਤਾਰ ਕੀਤਾ ਗਿਆ ਹੈ। ਹਰਿਆਣਾ ਦੀ ਟਰੈਵਲ ਬਲੌਗਰ ਅਤੇ ਯੂਟਿਊਬਰ ਜੋਤੀ ਮਲਹੋਤਰਾ ਨੂੰ ਪਾਕਿਸਤਾਨ ਦੀ ਖੁਫੀਆ ਏਜੰਸੀ ਦੇ ਲਈ ਜਾਸੂਸੀ ਕਰਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਬਲੌਗਰ ਯੂਟਿਊਬਰ ਜੋਤੀ ਮਲਹੋਤਰਾ ਨੂੰ ਦੇਸ਼ ਵਿਰੋਧੀ ਗਤੀਵਿਧੀਆਂ ਤੇ ਪਾਕਿਸਤਾਨ ਦੀ ਖੁਫੀਆ ਏਜੰਸੀ ਦੇ ਲਈ ਜੋ ਹੈ ਉਹ ਸੰਬੰਧਾਂ ਦੇ ਵਿੱਚ ਜਿਹੜਾ ਹੈ ਉਹ ਆਰੋਪ ਜੋ ਹੈ ਗ੍ਰਿਫਤਾਰ ਕੀਤਾ ਗਿਆ ਹੈ। ਉਹ ਟਰੈਵਲ ਵਿਦ ਜੌ ਨਾਮਕ YouTube channel ਚਲਾ ਰਹੀ ਸੀ ਅਤੇ ਪਾਕਿਸਤਾਨ ਯਾਤਰਾ ਦੇ ਦੌਰਾਨ ਉਹ ਖੁਫੀਆ ਏਜੰਸੀ ISI ਦੇ ਏਜੰਟ ਦੇ ਨਾਲ ਉਸਦੇ ਸੰਬੰਧ ਬਣ ਗਏ। ਇਸ ਕੇਸ ਦੇ ਵਿੱਚ ਹੁਣ ਤੱਕ 6 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹਰਿਆਣਾ ਅਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਨਾਲ ਇਹ ਤਾਰ ਜੁੜੇ ਹੋਏ ਨੇ। ਜਾਣਕਾਰੀ ਦੇ ਅਨੁਸਾਰ ਸਾਲ 2023 ਦੇ ਵਿੱਚ ਜੋਤੀ ਮਲਹੋਤਰਾ ਪਾਕਿਸਤਾਨ ਗਈ ਸੀ ਅਤੇ ਉੱਥੇ ਹੀ ਇੱਕ ਜੋ ਹੈ ਪਾਕਿਸਤਾਨੀ ਅਫਸਰ ਦੇ ਨਾਲ ਇਸ ਦੇ ਸੰਬੰਧ ਬਣਦੇ ਨੇ। ਇਹ ਵਾਪਸ ਆਉਂਦੀ ਹੈ, ਉਸ ਦੇ ਨਾਲ WhatsApp ਤੇ, Snapchat ਤੇ ਅਤੇ ਹੋਰ ਵੀ ਵੱਖ-ਵੱਖ ਪਲੇਟਫਾਰਮ ਦੇ ਜ਼ਰੀਏ ਉਸ ਦੇ ਨਾਲ ਜੁੜੀ ਰਹਿੰਦੀ ਹੈ ਤੇ ਇਸ ਤੇ ਦੋਸ਼ ਲੱਗੇ ਨੇ ਕਿ ਇਹ ਸੰਵੇਦਨਸ਼ੀਲ ਚੀਜ਼ਾਂ ਜਿਹੜੀਆਂ ਨੇ ਉਸਨੇ ਉੱਥੇ ਸਾਂਝੀਆਂ ਕੀਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜੋਤੀ ਉਨ 6 ਲੋਕਾਂ ਦੇ ਵਿੱਚ ਸ਼ਾਮਿਲ ਹੈ। ਇਹਨਾਂ ਨੂੰ ਖੁਫੀਆ ਏਜੰਸੀਆਂ ਦੀ ਸੂਚਨਾ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਵਿੱਚ ਪਾਕਿਸਤਾਨ ਦੀ ਖੁਫੀਆ ਅਧਿਕਾਰੀਆਂ ਨੂੰ ਮਹੱਤਵਪੂਰਨ ਜਾਣਕਾਰੀ ਇਹ ਲੋਕ ਦੇ ਰਹੇ ਸੀ। ਜੋਤੀ ਨੂੰ ਦਨਿਸ਼ ਅਤੇ ਉਸਦੇ ਸਹਿਯੋਗੀ ਅਲੀ ਅਹਸਾਨ ਦੇ ਮਾਧਿਅਮ ਦੇ ਰਾਹੀਂ ਪਾਕਿਸਤਾਨੀ ਖੁਫੀਆ ਅਧਿਕਾਰੀਆਂ PIO ਤੋਂ ਜੋ ਹੈ ਮਿਲਵਾਇਆ ਗਿਆ, ਜਿਨ੍ਹਾਂ ਨੂੰ ਪਾਕਿਸਤਾਨ ਦੇ ਵਿੱਚ ਜੋ ਹੈ ਆਉਣ ਜਾਣ ਦੀ ਵਿਵਸਥਾ ਜਿਹੜੀ ਹੈ ਉਹ ਪਾਕਿਸਤਾਨ ਇਹਨਾਂ ਨੂੰ ਕਰਾ ਕੇ ਦਿੰਦਾ ਸੀ, ਚਾਹੇ ਹੋਟਲ ਹੈ ਚਾਹੇ ਕੁਝ ਹੈ, ਸਾਰਾ ਕੁਝ ਜਿਹੜਾ ਹੈ ਉਹ ਪਾਕਿਸਤਾਨ ਕਰਾ ਕੇ ਦਿੰਦਾ ਸੀ। ਉਸ ਨੇ ਇੱਕ ਪਾਕਿਸਤਾਨੀ ਖੁਫੀਆ ਅਧਿਕਾਰੀ ਦੇ ਨਾਲ ਗਹਿਰੇ ਸੰਬੰਧ ਜਿਹੜੇ ਨੇ ਉਹ ਜੋਤੀ ਮਲਹੋਤਰਾ ਦੇ ਦੱਸੇ ਜਾ ਰਹੇ ਨੇ। ਆਰੋਪ ਹੈ ਕਿ ਜੋਤੀ ਨੇ ਭਾਰਤੀ ਥਾਵਾਂ ਤੇ ਸੰਬੰਧਿਤ ਸੰਵੇਦਨਸ਼ੀਲ ਜਾਣਕਾਰੀ ਇਹਨਾਂ ਨੂੰ ਸ਼ੇਅਰ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਇੱਕ ਜਾਸੂਸੀ ਅਭਿਆਨ ਦਾ ਹਿੱਸਾ ਹੈ, ਜਿਸ ਦੇ ਵਿੱਚ ਜੋਤੀ ਸਹਿਤ 6 ਭਾਰਤੀ ਨਾਗਰਿਕ ਸ਼ਾਮਲ ਹਨ। ਇਹਨਾਂ ਦੇ ਵਿੱਚ ਜਿਹੜੇ ਲੋਕੇਸ਼ਨ ਦੇ ਆਰੋਪੀ ਗ੍ਰਿਫਤਾਰ ਕੀਤੇ ਗਏ ਨੇ ਹਿਸਾਰ, ਕੈਥਲ ਹਰਿਆਣਾ ਤੋਂ, ਮਲੇਰਕੋਟਲਾ ਪੰਜਾਬ ਤੋਂ ਤੇ ਪਾਕਿਸਤਾਨੀ ਖੁਫੀਆ ਅਧਿਕਾਰੀਆਂ ਅਤੇ ਜੋ ਹੈ PHC ਕਰਮਚਾਰੀਆਂ ਦੇ ਲਈ ਏਜੰਟ ਜਿਹੜੇ ਨੇ, ਇਹ ਸਾਰੇ ਗ੍ਰਿਫਤਾਰ ਕੀਤੇ ਗਏ ਨੇ। ਭਾਰਤ ਸਰਕਾਰ ਨੇ 13 ਮਈ 2025 ਨੂੰ ਦਨਿਸ਼ ਨੂੰ ਪਰਸੋਨਾ ਨੌਨ ਗ੍ਰਾਟਾ ਘੋਸ਼ਿਤ ਕਰ ਦਿੱਤਾ ਗਿਆ ਸੀ। ਸੋ ਇਹ ਜੋਤੀ ਮਲਹੋਤਰਾ ਦੀ ਤੁਹਾਨੂੰ ਅਸੀਂ ਹਿਸਟਰੀ ਦੱਸੀ ਹੈ, ਜਿਸ ਨੂੰ ਕਿ ਗ੍ਰਿਫਤਾਰ ਕੀਤਾ ਗਿਆ। ਸੋ ਅਜਿਹੇ ਲੋਕਾਂ ਬਾਰੇ ਕੀ ਕਹੋਗੇ ਜੋ ਖਾਂਦੇ ਭਾਰਤ ਦਾ ਨੇ ਪਰ ਗੁਣਗਾਨ ਪਾਕਿਸਤਾਨ ਦਾ ਗਾਉਂਦੇ ਨੇ? ਅਜਿਹੇ ਲੋਕਾਂ ਬਾਰੇ ਕੀ ਰਾਏ ਰੱਖਦੇ ਹੋ, ਜਰੂਰ ਦੱਸਣਾ।